ਅੱਜ ਤੀਆਂ ਦੇ ਤਿਉਹਾਰ ਤੇ ਕੀ ਕਹਿਣਾ ਚਾਹੁੰਦੇ ਪਹਿਲਾਂ ਤਾਂ?
ਦੇਖੋ, ਤੀਆਂ ਦੀਆਂ ਪਹਿਲਾਂ ਤਾਂ ਸਾਰੀਆਂ Punjab ਦੀਆਂ ਧੀਆਂ ਨੂੰ ਬਹੁਤ-ਬਹੁਤ ਮੁਬਾਰਕਾਂ ਤੇ ਬਹੁਤ ਹੀ ਜਸ਼ਨ ਨਾਲ, ਖੁਸ਼ੀ ਨਾਲ ਤੀਆਂ ਦਾ ਜਿਹੜਾ ਤਿਉਹਾਰ ਹੈ, ਉਹ ਹਰ ਸ਼ਹਿਰ 'ਚ, ਹਰ ਪਿੰਡ 'ਚ ਮਨਾਇਆ ਜਾ ਰਿਹਾ ਹੈ। ਤੇ ਸਾਡੀ ਵੀ ਕੋਸ਼ਿਸ਼ ਹੁੰਦੀ ਹੈ ਕਿ ਵੱਧ ਤੋਂ ਵੱਧ ਆਪਣੇ ਲੋਕਾਂ 'ਚ ਜਾ ਕੇ ਜਿਹੜੀਆਂ ਖੁਸ਼ੀਆਂ ਸਾਂਝੀਆਂ ਕਰੀਏ।
ਇੱਕ ਮਾਨ ਸਾਹਿਬ ਨੇ ਜਿਹੜਾ 1000 ਰੁਪਏ ਦਾ ਤੀਆਂ ਲਈ, ਭੈਣਾਂ ਲਈ ਕੀਤਾ ਸੀਗਾ, ਉਹ ਕਦੋਂ ਤੱਕ ਹੋ ਰਿਹਾ?
ਦੇਖੋ, ਮਾਨ ਸਾਹਿਬ ਕਹਿਣੀ ਕਥਨੀ ਦੇ ਪੂਰੇ ਪੱਕੇ ਨੇ। ਜਿਹੜਾ 1000 ਦਾ 1100 ਦਾ ਵਾਅਦਾ ਸੀਗਾ, ਉਹ ਸਾਡੇ ਬਿਲਕੁਲ ਯਾਦ ਹੈ ਤੇ ਉਹ ਪੂਰਾ ਕਰਕੇ ਹੀ ਵੋਟਾਂ ਮੰਗਣ ਜਾਵਾਂਗੇ, ਇਹ ਵੀ ਸਾਡਾ ਵਾਅਦਾ ਲੋਕਾਂ 'ਚ।
ਇੱਕ ਨਾ ਸ਼ਹੀਦ ਭਗਤ ਸਿੰਘ ਜ਼ਿਲ੍ਹੇ ਨੂੰ ਸ਼ਹੀਦ ਭਗਤ ਸਿੰਘ ਮੈਡੀਕਲ ਕਾਲਜ ਤੇ ਮਿਲ ਗਿਆ, ਇੱਕ ਯੂਨੀਵਰਸਿਟੀ ਵੀ ਸ਼ਹੀਦ ਭਗਤ ਸਿੰਘ ਦੇ ਯਾਦ ਦੇ ਵਿੱਚ ਹੋਣੀ ਚਾਹੀਦੀ ਹੈ ਬੱਚਿਆਂ ਦੀ ਸਿੱਖਿਆ ਦੇ ਲਈ, ਇਹ ਉਪਰਾਲਾ ਜ਼ਰੂਰ ਕਰੋ।
ਵੀ ਚਲੋ, ਮੇਰੇ ਧਿਆਨ 'ਚ ਨਹੀਂ ਹੈਗਾ, ਪਰ ਮੈਂ ਜ਼ਰੂਰ ਸੀਐਮ ਸਾਹਿਬ ਤੱਕ ਤੁਹਾਡੀ ਗੱਲ ਪਹੁੰਚਦੀ ਕਰੂੰਗੀ ਤੇ ਹੋ ਸਕਦਾ ਹੈ ਅੱਗੋਂ ਬਣ ਜਾਵੇ।
ਠੀਕ, thank you, thank you. ਅੱਜ ਤੀਆਂ ਦੇ ਤਿਉਹਾਰ ਤੇ ਕੀ ਕਹਿਣਾ ਚਾਹੁੰਦੇ ਪਹਿਲਾਂ ਤਾਂ?
ਦੇਖੋ, ਤੀਆਂ ਦੀਆਂ ਪਹਿਲਾਂ ਤਾਂ ਸਾਰੀਆਂ Punjab ਦੀਆਂ ਧੀਆਂ ਨੂੰ ਬਹੁਤ-ਬਹੁਤ ਮੁਬਾਰਕਾਂ ਤੇ ਬਹੁਤ ਹੀ ਜਸ਼ਨ ਨਾਲ, ਖੁਸ਼ੀ ਨਾਲ ਤੀਆਂ ਦਾ ਜਿਹੜਾ ਤਿਉਹਾਰ ਹੈ, ਉਹ ਹਰ ਸ਼ਹਿਰ 'ਚ, ਹਰ ਪਿੰਡ 'ਚ ਮਨਾਇਆ ਜਾ ਰਿਹਾ ਹੈ। ਤੇ ਸਾਡੀ ਵੀ ਕੋਸ਼ਿਸ਼ ਹੁੰਦੀ ਹੈ ਕਿ ਵੱਧ ਤੋਂ ਵੱਧ ਆਪਣੇ ਲੋਕਾਂ 'ਚ ਜਾ ਕੇ ਜਿਹੜੀਆਂ ਖੁਸ਼ੀਆਂ ਸਾਂਝੀਆਂ ਕਰੀਏ।
ਇੱਕ ਮਾਨ ਸਾਹਿਬ ਨੇ ਜਿਹੜਾ 1000 ਰੁਪਏ ਦਾ ਤੀਆਂ ਲਈ, ਭੈਣਾਂ ਲਈ ਕੀਤਾ ਸੀਗਾ, ਉਹ ਕਦੋਂ ਤੱਕ ਹੋ ਰਿਹਾ?
ਦੇਖੋ, ਮਾਨ ਸਾਹਿਬ ਕਹਿਣੀ ਕਥਨੀ ਦੇ ਪੂਰੇ ਪੱਕੇ ਨੇ। ਜਿਹੜਾ 1000 ਦਾ 1100 ਦਾ ਵਾਅਦਾ ਸੀਗਾ, ਉਹ ਸਾਡੇ ਬਿਲਕੁਲ ਯਾਦ ਹੈ ਤੇ ਉਹ ਪੂਰਾ ਕਰਕੇ ਹੀ ਵੋਟਾਂ ਮੰਗਣ ਜਾਵਾਂਗੇ, ਇਹ ਵੀ ਸਾਡਾ ਵਾਅਦਾ ਲੋਕਾਂ 'ਚ।
ਇੱਕ ਨਾ ਸ਼ਹੀਦ ਭਗਤ ਸਿੰਘ ਜ਼ਿਲ੍ਹੇ ਨੂੰ ਸ਼ਹੀਦ ਭਗਤ ਸਿੰਘ ਮੈਡੀਕਲ ਕਾਲਜ ਤੇ ਮਿਲ ਗਿਆ, ਇੱਕ ਯੂਨੀਵਰਸਿਟੀ ਵੀ ਸ਼ਹੀਦ ਭਗਤ ਸਿੰਘ ਦੇ ਯਾਦ ਦੇ ਵਿੱਚ ਹੋਣੀ ਚਾਹੀਦੀ ਹੈ ਬੱਚਿਆਂ ਦੀ ਸਿੱਖਿਆ ਦੇ ਲਈ, ਇਹ ਉਪਰਾਲਾ ਜ਼ਰੂਰ ਕਰੋ।
ਵੀ ਚਲੋ, ਮੇਰੇ ਧਿਆਨ 'ਚ ਨਹੀਂ ਹੈਗਾ, ਪਰ ਮੈਂ ਜ਼ਰੂਰ ਸੀਐਮ ਸਾਹਿਬ ਤੱਕ ਤੁਹਾਡੀ ਗੱਲ ਪਹੁੰਚਦੀ ਕਰੂੰਗੀ ਤੇ ਹੋ ਸਕਦਾ ਹੈ ਅੱਗੋਂ ਬਣ ਜਾਵੇ।
ਠੀਕ, thank you, thank you. ਅੱਜ ਤੀਆਂ ਦੇ ਤਿਉਹਾਰ ਤੇ ਕੀ ਕਹਿਣਾ ਚਾਹੁੰਦੇ ਪਹਿਲਾਂ ਤਾਂ?
ਦੇਖੋ, ਤੀਆਂ ਦੀਆਂ ਪਹਿਲਾਂ ਤਾਂ ਸਾਰੀਆਂ Punjab ਦੀਆਂ ਧੀਆਂ ਨੂੰ ਬਹੁਤ-ਬਹੁਤ ਮੁਬਾਰਕਾਂ ਤੇ ਬਹੁਤ ਹੀ ਜਸ਼ਨ ਨਾਲ, ਖੁਸ਼ੀ ਨਾਲ ਤੀਆਂ ਦਾ ਜਿਹੜਾ ਤਿਉਹਾਰ ਹੈ, ਉਹ ਹਰ ਸ਼ਹਿਰ 'ਚ, ਹਰ ਪਿੰਡ 'ਚ ਮਨਾਇਆ ਜਾ ਰਿਹਾ ਹੈ। ਤੇ ਸਾਡੀ ਵੀ ਕੋਸ਼ਿਸ਼ ਹੁੰਦੀ ਹੈ ਕਿ ਵੱਧ ਤੋਂ ਵੱਧ ਆਪਣੇ ਲੋਕਾਂ 'ਚ ਜਾ ਕੇ ਜਿਹੜੀਆਂ ਖੁਸ਼ੀਆਂ ਸਾਂਝੀਆਂ ਕਰੀਏ।
ਇੱਕ ਮਾਨ ਸਾਹਿਬ ਨੇ ਜਿਹੜਾ 1000 ਰੁਪਏ ਦਾ ਤੀਆਂ ਲਈ, ਭੈਣਾਂ ਲਈ ਕੀਤਾ ਸੀਗਾ, ਉਹ ਕਦੋਂ ਤੱਕ ਹੋ ਰਿਹਾ?
ਦੇਖੋ, ਮਾਨ ਸਾਹਿਬ ਕਹਿਣੀ ਕਥਨੀ ਦੇ ਪੂਰੇ ਪੱਕੇ ਨੇ। ਜਿਹੜਾ 1000 ਦਾ 1100 ਦਾ ਵਾਅਦਾ ਸੀਗਾ, ਉਹ ਸਾਡੇ ਬਿਲਕੁਲ ਯਾਦ ਹੈ ਤੇ ਉਹ ਪੂਰਾ ਕਰਕੇ ਹੀ ਵੋਟਾਂ ਮੰਗਣ ਜਾਵਾਂਗੇ, ਇਹ ਵੀ ਸਾਡਾ ਵਾਅਦਾ ਲੋਕਾਂ 'ਚ।
ਇੱਕ ਨਾ ਸ਼ਹੀਦ ਭਗਤ ਸਿੰਘ ਜ਼ਿਲ੍ਹੇ ਨੂੰ ਸ਼ਹੀਦ ਭਗਤ ਸਿੰਘ ਮੈਡੀਕਲ ਕਾਲਜ ਤੇ ਮਿਲ ਗਿਆ, ਇੱਕ ਯੂਨੀਵਰਸਿਟੀ ਵੀ ਸ਼ਹੀਦ ਭਗਤ ਸਿੰਘ ਦੇ ਯਾਦ ਦੇ ਵਿੱਚ ਹੋਣੀ ਚਾਹੀਦੀ ਹੈ ਬੱਚਿਆਂ ਦੀ ਸਿੱਖਿਆ ਦੇ ਲਈ, ਇਹ ਉਪਰਾਲਾ ਜ਼ਰੂਰ ਕਰੋ।
ਵੀ ਚਲੋ, ਮੇਰੇ ਧਿਆਨ 'ਚ ਨਹੀਂ ਹੈਗਾ, ਪਰ ਮੈਂ ਜ਼ਰੂਰ ਸੀਐਮ ਸਾਹਿਬ ਤੱਕ ਤੁਹਾਡੀ ਗੱਲ ਪਹੁੰਚਦੀ ਕਰੂੰਗੀ ਤੇ ਹੋ ਸਕਦਾ ਹੈ ਅੱਗੋਂ ਬਣ ਜਾਵੇ।
ਠੀਕ, thank you, thank you. ਅੱਜ ਤੀਆਂ ਦੇ ਤਿਉਹਾਰ ਤੇ ਕੀ ਕਹਿਣਾ ਚਾਹੁੰਦੇ ਪਹਿਲਾਂ ਤਾਂ?
ਦੇਖੋ, ਤੀਆਂ ਦੀਆਂ ਪਹਿਲਾਂ ਤਾਂ ਸਾਰੀਆਂ Punjab ਦੀਆਂ ਧੀਆਂ ਨੂੰ ਬਹੁਤ-ਬਹੁਤ ਮੁਬਾਰਕਾਂ ਤੇ ਬਹੁਤ ਹੀ ਜਸ਼ਨ ਨਾਲ, ਖੁਸ਼ੀ ਨਾਲ ਤੀਆਂ ਦਾ ਜਿਹੜਾ ਤਿਉਹਾਰ ਹੈ, ਉਹ ਹਰ ਸ਼ਹਿਰ 'ਚ, ਹਰ ਪਿੰਡ 'ਚ ਮਨਾਇਆ ਜਾ ਰਿਹਾ ਹੈ। ਤੇ ਸਾਡੀ ਵੀ ਕੋਸ਼ਿਸ਼ ਹੁੰਦੀ ਹੈ ਕਿ ਵੱਧ ਤੋਂ ਵੱਧ ਆਪਣੇ ਲੋਕਾਂ 'ਚ ਜਾ ਕੇ ਜਿਹੜੀਆਂ ਖੁਸ਼ੀਆਂ ਸਾਂਝੀਆਂ ਕਰੀਏ।
ਇੱਕ ਮਾਨ ਸਾਹਿਬ ਨੇ ਜਿਹੜਾ 1000 ਰੁਪਏ ਦਾ ਤੀਆਂ ਲਈ, ਭੈਣਾਂ ਲਈ ਕੀਤਾ ਸੀਗਾ, ਉਹ ਕਦੋਂ ਤੱਕ ਹੋ ਰਿਹਾ?
ਦੇਖੋ, ਮਾਨ ਸਾਹਿਬ ਕਹਿਣੀ ਕਥਨੀ ਦੇ ਪੂਰੇ ਪੱਕੇ ਨੇ। ਜਿਹੜਾ 1000 ਦਾ 1100 ਦਾ ਵਾਅਦਾ ਸੀਗਾ, ਉਹ ਸਾਡੇ ਬਿਲਕੁਲ ਯਾਦ ਹੈ ਤੇ ਉਹ ਪੂਰਾ ਕਰਕੇ ਹੀ ਵੋਟਾਂ ਮੰਗਣ ਜਾਵਾਂਗੇ, ਇਹ ਵੀ ਸਾਡਾ ਵਾਅਦਾ ਲੋਕਾਂ 'ਚ।
ਇੱਕ ਨਾ ਸ਼ਹੀਦ ਭਗਤ ਸਿੰਘ ਜ਼ਿਲ੍ਹੇ ਨੂੰ ਸ਼ਹੀਦ ਭਗਤ ਸਿੰਘ ਮੈਡੀਕਲ ਕਾਲਜ ਤੇ ਮਿਲ ਗਿਆ, ਇੱਕ ਯੂਨੀਵਰਸਿਟੀ ਵੀ ਸ਼ਹੀਦ ਭਗਤ ਸਿੰਘ ਦੇ ਯਾਦ ਦੇ ਵਿੱਚ ਹੋਣੀ ਚਾਹੀਦੀ ਹੈ ਬੱਚਿਆਂ ਦੀ ਸਿੱਖਿਆ ਦੇ ਲਈ, ਇਹ ਉਪਰਾਲਾ ਜ਼ਰੂਰ ਕਰੋ।
ਵੀ ਚਲੋ, ਮੇਰੇ ਧਿਆਨ 'ਚ ਨਹੀਂ ਹੈਗਾ, ਪਰ ਮੈਂ ਜ਼ਰੂਰ ਸੀਐਮ ਸਾਹਿਬ ਤੱਕ ਤੁਹਾਡੀ ਗੱਲ ਪਹੁੰਚਦੀ ਕਰੂੰਗੀ ਤੇ ਹੋ ਸਕਦਾ ਹੈ ਅੱਗੋਂ ਬਣ ਜਾਵੇ।
ਠੀਕ, thank you, thank you.